ਇੱਕ ਥਾਰ ਗੱਡੀ ਦੇ ਵਿੱਚ ਇੱਕ ਅਮਨਦੀਪ ਕੌਰ ਪੁਲਿਸ ਕਾਂਸਟੇਬਲ ਚਿੱਟੇ ਸਮੇਤ ਅਰੈਸਟ ਕੀਤੀ ਗਈ ਹੈ। ਬਹੁਤ ਲੋਕ ਮੈਨੂੰ ਕਈ ਜਾਣਦੇ ਨੇ, ਮੈਸੇਜ ਵੀ ਕਰ ਰਹੇ ਨੇ ਤੇ ਕਈ ਲੋਕ ਨਹੀਂ ਜਾਣਦੇਗੇ, ਉਹ ਪੁੱਛ ਵੀ ਰਹੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਇਹ ਲੇਡੀਜ਼ ਦਾ ਨਾਮ ਅਮਨਦੀਪ ਕੌਰ, ਜੋ ਕਿ ਤੈਨਾਤ ਡਿਊਟੀ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਸੀਗੀ। ਇਹਦਾ ਪਿੰਡ ਚੱਕ ਫਤਿਹ ਸਿੰਘ ਵਾਲਾ ਸੀਗਾ ਪਿੱਛੋਂ, ਤੇ ਇਹ ਮੌਕੇ ਤੇ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਕੱਲੀ। ਦੋ ਹਜ਼ਾਰ ਬਾਈ ਦੀ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ। ਬਹੁਤ ਦੋ ਮਹੀਨੇ ਮੈਂ ਪ੍ਰਸ਼ਾਸਨ ਕੋਲ ਜਾਂਦੀ ਰਹੀ ਹਾਂ, ਸੁਣਵਾਈ ਨਹੀਂ ਕਰਦੇ ਸੀ, ਕਿਉਂਕਿ ਇਹ ਇੱਕ ਪੁਲਿਸ ਕਾਂਸਟੇਬਲ ਮੁਲਾਜ਼ਮ ਸੀ, ਇਹਦੇ ਉੱਚ ਅਧਿਕਾਰੀ ਵੱਡੇ ਅਫਸਰਾਂ ਦੇ ਨਾਲ ਬਹੁਤ ਵਧੀਆ ਸੰਬੰਧ ਸੀਗੇ, ਜਿਹਦੇ ਕਰਕੇ ਮੇਰੀ ਸੁਣਵਾਈ ਨਹੀਂ ਕਰਦੇ ਸੀ। ਪਰ ਮੈਂ ਬਹੁਤ ਜ਼ਿਆਦਾ ਕੰਪਲੇਨਾਂ ਕੀਤੀਆਂ, ਭਗਵੰਤ ਮਾਨ ਤੱਕ ਵੀ ਜਾ ਕੇ ਆਂਦੀ ਰਹੀ ਹਾਂ ਚੰਡੀਗੜ੍ਹ। ਲਾਸਟ ਵਿੱਚ ਜਦੋਂ ਮੈਂ ਧਰਨਾ ਤੱਕ ਲਾਇਆ ਤੇ ਫਿਰ ਮੇਰੇ ਘਰੇ ਜਦੋਂ ਜਿੱਥੇ ਰਹਿੰਦਾ ਸੀ ਬਲਵਿੰਦਰ ਸਿੰਘ, ਉੱਥੇ ਰੇਡ ਪਾਈ ਤੇ ਉੱਥੇ ਜਾ ਕੇ ਇਹਨਾਂ ਨੂੰ ਥੋੜ੍ਹਾ ਸਮਾਨ ਮਿਲਿਆ। ਫਿਰ ਪ੍ਰਸ਼ਾਸਨ ਮੇਰੇ ਬਿਆਨਾਂ ਦੇ ਆਧਾਰ ਤੇ ਪਰਚਾ ਕੱਟਿਆ ਗਿਆ ਇਹਨਾਂ ਦੋਵਾਂ ਦੇ ਉੱਤੇ, ਜੋ ਕਿ ਐਫ ਆਈ ਆਰ ਵੀਹ ਬਟਾ ਬਾਈ ਸੀਗੀ। ਉਸ ਤੋਂ ਬਾਅਦ ਮੈਨੂੰ ਘਰ ਦਾ ਕਬਜ਼ਾ ਦਿੱਤਾ ਗਿਆ ਗਾ, ਬੱਚਿਆਂ ਸਮੇਤ ਮੈਂ ਉਸੇ ਘਰ ਦੇ ਵਿੱਚ ਸੀ। ਥੋੜ੍ਹਾ ਟਾਈਮ ਮੈਂ ਡੇਢ ਕੁ ਸਾਲ ਉਸ ਘਰ ਚੋਂ ਰਹਿ ਕੇ ਮੈਂ ਦੁਬਾਰਾ ਦੁਬਈ ਚਲੀ ਗਈ ਹਾਂ, ਦੁਬਈ ਕੰਮ ਕਰਦੀ ਰਹੀ ਹਾਂ। ਡੇਢ ਸਾਲ ਮੈਂ ਉੱਥੋਂ ਲਾ ਕੇ ਵਾਪਸ ਆਈ ਹਾਂ, ਮੇਰੇ ਘਰ ਤੇ ਕਬਜ਼ਾ ਕਰ ਲਿੱਤਾ ਗਿਆ ਸੀ ਵਾਪਸ ਬਲਵਿੰਦਰ ਸਿੰਘ ਵੱਲੋਂ। ਇਹ ਅਮਨਦੀਪ ਨੇ ਉਹਨੂੰ ਕਹਿ ਕੇ ਉਹ ਘਰ ਵੀ ਸੀ, ਉਹ ਘਰ ਵੀ ਵਿਕਾਤਾ। ਇਹ ਆਪ ਬਠਿੰਡਾ ਵਿਰਾਟ ਗ੍ਰੀਨ, ਜਿਹੜੇ ਜਿਹੜੇ ਨੂੰ ਪਤਾ ਹੈ, ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਰਹਿ ਰਹੀ ਹੈ। ਇਹ ਇਹਦੇ ਇਹਦਾ ਅਹੁਦਾ ਅਮਨਦੀਪ ਕੌਰ ਦਾ ਇੱਕ ਪੁਲਿਸ ਕਾਂਸਟੇਬਲ ਹੈ, ਠੀਕ ਹੈ। ਇੱਕ ਇਹਦੇ ਕੋਲ ਦੋ ਕਰੋੜ ਦੀ ਕੋਠੀ ਵਿਰਾਟ ਗ੍ਰੀਨ ਦੇ ਵਿੱਚ ਹੈ। ਇੱਕ ਇਹਦੀ ਥਾਰ ਜਿਹੜੀ ਕੱਲ੍ਹ ਪਕੜੀ ਗਈ ਹੈ, ਥਾਰ ਗੱਡੀ, ਵਰਨਾ ਗੱਡੀ, ਬੁਲਟ ਸਕੂਟਰੀ, ਜੋ ਬਾਕੀ ਦੇ ਸੋਨਾ ਪਾਇਆ, ਰੋਲੈਕਸ ਦੀਆਂ ਘੜੀਆਂ ਪਾਈਆਂ ਲੱਖ ਲੱਖ ਦੀਆਂ, ਇਹਦੇ ਗੁੱਟ ਤੇ ਬੰਨੀਆਂ ਹੋਈਆਂ। ਜਿਵੇਂ ਕਿ ਤੁਸੀਂ ਇਸ ਦੀ ਇੰਸਟਾਗ੍ਰਾਮ ਆਈਡੀ ਵੀ ਦੇਖ ਰਹੇ ਹੋ, ਚੈੱਕ ਕਰੋ, ਚੈੱਕ ਕਰਕੇ ਦੇਖੋ, ਇਹਨੇ ਜੋ ਆਪਣੇ ਤਨ ਤੇ ਕੱਪੜਾ ਪਾਇਆ, ਘੱਟੋ ਘੱਟ ਵੀ ਦਸ ਪੰਦਰਾਂ ਹਜ਼ਾਰ ਤੋਂ ਘੱਟ ਕੱਪੜਾ ਨਹੀਂ ਪਾਇਆ ਹੋਊਗਾ, ਠੀਕ ਹੈ। ਇਹ ਪੈਸਾ ਕਿੱਥੋਂ ਆ ਰਿਹਾ ਗਾ? ਇੱਕ ਇਹਨੇ ਆਪਣੇ ਕਿਸਾਨ ਚੌਂਕ ਤੋਂ ਅੱਗੇ ਕਲੋਨੀ ਕੱਟੀ ਗਈ ਹੈ ਬਠਿੰਡਾ, ਉੱਥੇ ਇਹਨੇ ਇੱਕ ਪਲਾਟ ਲੈ ਕੇ ਰੱਖਿਆ। ਇੱਕ ਇਹਨੇ ਪੰਜ ਸੌ ਗਜ ਦਾ ਪਲਾਟ ਆਦਰਸ਼ ਨਗਰ ਆਪਦੇ ਭਰਾ ਦੇ ਨਾਮ ਤੇ ਲਿੱਤਾ ਹੋਇਆ ਹੈਗਾ।
ਹੋਰ ਵੀ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਇਹਦੇ ਕੋਲ ਹੋਣਗੀਆਂ, ਜਿੰਨੀਆਂ ਮੈਨੂੰ ਪਤਾ ਸੀ ਮੈਂ ਦੱਸੀਆਂ, ਠੀਕ ਹੈ। ਇਹ ਹੁਣ ਕੱਲ੍ਹ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਖਤਾਈ ਚੱਲ ਰਹੀ ਸੀ, ਭਗਵੰਤ ਮਾਨ ਸਰਕਾਰ ਵੱਲੋਂ ਆਰਡਰ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਆਮ ਪਬਲਿਕ ਹੈ, ਚਾਹੇ ਕੋਈ ਉਹ ਮੁਲਾਜ਼ਮ ਹੈ, ਕਿਸੇ ਤਰ੍ਹਾਂ ਦਾ ਵੀ ਅਹੁਦਾ ਹੈ। ਤੇ ਪ੍ਰਸ਼ਾਸਨ ਵੱਲੋਂ ਬਠਿੰਡਾ ਐਸਐਸਪੀ ਵੱਲੋਂ ਨਾਕੇ ਲਾਏ ਗਏ ਸੀ ਜਗ੍ਹਾ ਜਗ੍ਹਾ ਤੇ। ਨਾਕੇ ਦੌਰਾਨ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਲਿੱਤੀ ਗਈ ਹੈ ਤੇ ਉਹਦੇ ਵਿੱਚੋਂ ਗੱਡੀ ਚੋਂ ਇਹਦੇ ਕੋਲੋਂ ਵੀਹ ਗ੍ਰਾਮ ਚਿੱਟਾ ਬਰਾਮਦ ਹੋਇਆ, ਪਰ ਪੁਲਿਸ ਵਾਲਿਆਂ ਦੇ ਦੱਸਣ ਦੇ ਮੁਤਾਬਿਕ ਸਤਾਰਾਂ ਪੁਆਇੰਟ ਕੁਛ ਆ ਰਿਹਾ ਗਾ, ਪਰ ਇਹਦੇ ਕੋਲ ਵੀਹ ਗ੍ਰਾਮ ਦਾ ਕਰੀਬ ਸੀਗਾ। ਪਰ ਇਹ ਜੋ ਚਿੱਟਾ ਮੈਂ ਇੱਕ ਚਾਰ ਤਰੀਕ ਨੂੰ ਪਿੱਛੇ ਜੋ ਚਾਰ ਤਰੀਕ ਨੂੰ ਸੀ, ਇਹ ਫਾਜ਼ਿਲਕਾ ਤੋਂ ਚਿੱਟਾ ਲੈ ਕੇ ਆਂਦੀ ਹੈ, ਪ੍ਰੋਪਰ ਜਾਣਕਾਰੀ ਸੀ ਜਿੱਥੋਂ ਲੈ ਕੇ ਆਂਦੀ ਸੀਗੀ, ਉਹਨਾਂ ਨੇ ਦੱਸਿਆਗਾ ਸਾਰਾ ਭੇਤ। ਜਿੰਦਾ ਕਹਿੰਦੇ ਨੇ ਨਾ ਘਰ ਉਜੜਿਆ ਹੁੰਦਾ, ਉਹ ਸਾਰਾ ਹੀ ਭੇਤ ਰੱਖਦਾ ਹੁੰਦਾ। ਇਹ ਚਾਰ ਤਰੀਕ ਨੂੰ ਵੀ ਇੱਕ ਕਿਲੋ ਤਿੰਨ ਸੌ ਗ੍ਰਾਮ ਚਿੱਟਾ ਲੈ ਕੇ ਫਾਜ਼ਿਲਕਾ ਤੋਂ ਬਲਵਿੰਦਰ ਸਿੰਘ ਸੋਨੂ ਤੇ ਅਮਨਦੀਪ ਕੌਰ, ਇਹ ਵਰਨਾ ਗੱਡੀ ਵਾਈਟ ਕਲਰ ਦੀ ਦਿੱਲੀ ਨੰਬਰ ਸੀਗਾ, ਇਹ ਉਹਦੇ ਤੋਂ ਫਾਜ਼ਿਲਕਾ ਤੋਂ ਲੈ ਕੇ ਕਰੀਬਨ ਰਾਤ ਸੱਤ ਸਵਾ ਸੱਤ ਦਾ ਟਾਈਮ ਸੀ, ਬਾਈਪਾਸ ਬਾਦਰ ਰੋਡ ਤੋਂ ਆਏ ਸੀ, ਕਿਸਾਨ ਚੌਕ ਦੇ ਕੋਲ ਨਾਕਾ ਲੱਗਿਆ ਸੀ, ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ, ਰੋਕ ਕੇ ਗੱਡੀ ਦੀ ਤਲਾਸ਼ੀ ਲੈਣੀ ਚਾਹੀ, ਪਰ ਇਹ ਆਪਦੀ ਵਰਦੀ ਦਾ ਧੌਂਸ ਜਮਾ ਕੇ ਕਹਿਣ ਲੱਗ ਗਈ ਵੀ ਮੈਂ ਵੀ ਇੱਕ ਪੁਲਿਸ ਕਾਂਸਟੇਬਲ ਹਾਂ, ਤੁਸੀਂ ਮੇਰੀ ਗੱਡੀ ਨੂੰ ਹੱਥ ਨਹੀਂ ਲਾ ਸਕਦੇ। ਉਹਨਾਂ ਕੋਲ ਪੁਲਿਸ ਕਾਂਸਟੇਬਲ ਲੇਡੀਜ਼ ਮੌਕੇ ਤੇ ਨਹੀਂ ਸੀ, ਇਹ ਉਹਨਾਂ ਦੀ ਵੀਡੀਓ ਬਣਾਉਣ ਲੱਗ ਗਈ, ਉਹ ਇਹਨਾਂ ਦੀ ਵੀਡੀਓ ਬਣਾਉਣ ਲੱਗ ਗਏ ਤੇ ਬਲਵਿੰਦਰ ਸਿੰਘ ਵੀ ਇੱਥੇ ਵੀਡੀਓ ਬਣਾ ਕੇ ਕਹਿਣ ਲੱਗ ਗਿਆ ਕੋਰਟ ਦੇਖੂਗਾ, ਕੋਰਟ ਦੇਖੂਗਾ, ਡਰਾਵੇ ਦੇਣ ਲੱਗ ਗਿਆ, ਮੈਂ ਤੁਹਾਨੂੰ ਐਵੇਂ ਕਰ ਦੂੰਗਾ। ਕਿਉਂਕਿ ਮੌਕੇ ਦੌਰਾਨ ਜਦੋਂ ਨਾਕਾ ਲੱਗਿਆ ਸੀ, ਦੋ ਪੁਲਿਸ ਕਰਮਚਾਰੀ ਸੀ ਚਾਰ ਤਰੀਕ ਨੂੰ, ਬਹੁਤ ਜ਼ੋਰ ਲਾਇਆ ਉਹਨਾਂ ਨੇ ਵੀ ਅਸੀਂ ਗੱਡੀ ਚੈੱਕ ਕਰ ਲਈਏ, ਪਰ ਇਸ ਲੇਡੀਜ਼ ਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾਗਾ। ਜੇ ਉਸ ਟਾਈਮ ਵੀ ਪ੍ਰਸ਼ਾਸਨ ਪੂਰੀ ਸਖਤਾਈ ਕਰ ਲੈਂਦਾ ਵੀ ਅਸੀਂ ਇਹਦੀ ਗੱਡੀ ਚੈੱਕ ਕਰਨੀ, ਆਮ ਪਬਲਿਕ ਦੀ ਗੱਡੀ ਵੀ ਆਪਾਂ ਮਿੰਟ ਵਿੱਚ ਪੁਲਿਸ ਵਾਲੇ ਚਾਬੀ ਕੱਢ ਲੈਂਦੇ ਨੇ, ਮਿੰਟ ਤੇ ਗੱਡੀ ਦੀ ਤਲਾਸ਼ੀ ਲੈਂਦੇ ਆ, ਪਰ ਇਹ ਪੁਲਿਸ ਵਾਲੀ ਸੀ ਆਪਦਾ ਰੋਬ ਜਮਾਂਦੀ ਰਹੀ। ਚਾਰ ਤਰੀਕ ਨੂੰ ਇੱਕ ਕਿਲੋ ਤਿੰਨ ਸੌ ਗ੍ਰਾਮ ਇਹਦੇ ਕੋਲ ਚਿੱਟਾ ਸੀਗਾ, ਪੂਰਾ ਗਰੰਟੀ ਸ਼ੁਦਾ ਸੀ, ਪੂਰੀ ਜਾਣਕਾਰੀ ਸੀ, ਪਰ ਇਹਨੇ ਆਪਦੀ ਗੱਡੀ ਨੂੰ ਹੱਥ ਨਹੀਂ ਲਾਉਣ ਦਿੱਤਾ। ਉੱਥੇ ਵੀਡੀਓ ਬਣਾ ਕੇ ਆਪਦੇ ਘਰ ਨੂੰ ਫਰਾਰ ਹੋ ਗਈ। ਉਹ ਵੀਡੀਓ ਵੀ ਪ੍ਰਸ਼ਾਸਨ ਕੋਲ ਪਈ ਹੋਈ ਹੈ ਮੌਕੇ ਦੌਰਾਨ, ਉਦੋਂ ਵੀ ਇਹ ਹੱਥ ਨਹੀਂ ਆਈਗੀ। ਤੇ ਹੁਣ ਕੱਲ੍ਹ ਫੇਰ ਇਹ ਵੀਡੀਓ, ਕੱਲ੍ਹ ਵੀ ਇਹ ਕਿਸੇ ਨੂੰ ਚਿੱਟਾ ਦੇਣ ਜਾਣਾ ਸੀਗਾ ਇਹਨੇ, ਕੱਲ੍ਹ ਵੀ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਗਈ। ਮੈਂ ਅੱਜ ਦੀ ਨਹੀਂ, ਦੋ ਹਜ਼ਾਰ ਬਾਈ ਦੀ ਇਹ ਕਹਿ ਰਹੀ ਸੀ ਵੀ ਇਹ ਲੇਡੀ ਚਿੱਟਾ ਲਾਉਂਦੀ ਵੀ ਹੈ, ਇਹ ਚਿੱਟਾ ਵੇਚਦੀ ਵੀ ਹੈ, ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆ ਰਹੀ ਹੈ, ਤੁਸੀਂ ਜਾਂਚ ਪੜਤਾਲ ਕਰੋ। ਮੇਰੀਆਂ ਇੰਨੀਆਂ ਦਰਖਾਸ਼ਾਂ ਲਾਈਆਂ ਹੋਈਆਂ ਨੇ, ਇੱਕ ਪੂਰਾ ਰਿਕਾਰਡ ਬਣਾ ਕੇ ਮੈਂ ਲਾ ਲਾ ਕੇ, ਵਰਨਾ ਇੱਕ ਗੱਡੀ ਇਹਦੇ ਕੋਲ, ਇੱਕ ਇਹਦੇ ਕੋਲ ਓਡੀ ਗੱਡੀ ਹੈ, ਇੱਕ ਇਹਦੇ ਕੋਲ ਬੁਲਟ ਹੈ, ਇੱਕ ਇਹਦੇ ਕੋਲ ਸਕੂਟਰੀ ਹੈ, ਇੱਕ ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ, ਇੱਕ ਪਲਾਟ ਹੈ ਇਹਦੇ ਕੋਲ। ਮੈਨੂੰ ਲੈ ਕੇ ਜਾਇਆ ਜਾਵੇ ਨਾਲ, ਪ੍ਰਸ਼ਾਸਨ ਵੱਲੋਂ ਵੱਡੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਵੇ, ਇਹ ਜਿਹੇ ਲੋਕਾਂ ਦਾ ਪਰਦਾਫਾਸ਼, ਮੈਨੂੰ ਨਾਲ ਲੈ ਕੇ ਜਾਣ, ਮੈਂ ਇੱਕ ਇੱਕ ਪ੍ਰਾਪਰਟੀ ਦਿਖਾਵਾਂ ਇਹਦੀ ਕਿੱਥੇ ਕਿੱਥੇ। ਇਹਦੇ ਭਰਾ ਦੇ ਕੋਲ ਪੰਜ ਸੌ ਗਜ ਦਾ ਪਲਾਟ ਪਿਆ ਹੋਇਆ, ਚੱਕ ਪਿੰਡ ਚੱਕ ਫਤਿਹ ਸਿੰਘ ਵਾਲਾ ਬਠਿੰਡਾ ਦੇ ਕੋਲ, ਉੱਥੇ ਇਹਨਾਂ ਨੇ ਆਪਦੇ ਘਰੇ ਕੋਠੀ ਪਾਈ ਹੋਈ ਹੈ। ਇਹ ਪੁਲਿਸ ਦੀ ਆੜ ਦੇ ਵਿੱਚ ਅੱਜ ਦੀ ਨਹੀਂ, ਬਹੁਤ ਚਿਰ ਦੀ ਚਿੱਟਾ ਵੇਚ ਰਹੀ ਸੀ, ਪਰ ਕਿਸੇ ਨੇ ਇਹਨੂੰ ਹੱਥ ਨਹੀਂ ਪਾਇਆ। ਇਹ ਦਬਕੇ ਮਾਰਦੀ ਸੀ, ਇਹਦੇ ਲਿੰਕ ਸੀਗੇ। ਇਹ ਭਗਵੰਤ ਮਾਨ ਸਰਕਾਰ ਵੱਲੋਂ ਤੇ ਬਹੁਤ ਲੋਕ ਮੇਰੇ ਨਾਲ ਜੁੜੇ ਹੋਏ ਨੇ। ਵੀਡੀਓ ਪਹੁੰਚਾਈ ਜਾਵੇ, ਸ਼ੇਅਰ ਕੀਤੀ ਜਾਵੇ, ਇਸ ਲੇਡੀ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ ਵੀ ਇਹ ਕਿੱਥੋਂ ਚਿੱਟਾ ਲੈ ਕੇ ਆਂਦੀ ਸੀ। ਇਹ ਇਕੱਲੀ ਇਹ ਲੇਡੀਜ਼ ਨਹੀਂ, ਜਿੱਥੋਂ ਲੈ ਕੇ ਆਂਦੀ ਸੀ ਉਹ ਵੀ ਬੰਦੇ ਫੜੇ ਜਾਣ, ਕਿਉਂਕਿ Punjab ਚੋਂ ਚਿੱਟਾ, ਆਪਣੇ ਇੰਡੀਆ ਵਿੱਚ ਕਈ ਧੀ ਪੁੱਤ ਮਰੇ ਜਾਂਦੇ ਨੇ ਚਿੱਟੇ ਦੇ ਕਰਕੇ। ਉਹ ਵੱਡੇ ਜਿਹੜੇ ਵੱਡੇ ਗੈਂਗਸਟਰ ਵੱਡੇ ਬੈਠੇ ਨੇ, ਜਿਹੜੇ ਚਿੱਟਾ ਵੇਚਦੇ ਨੇ, ਇਹਦੇ ਕੋਲ ਪੂਰੀ ਜਾਂਚ ਪੜਤਾਲ ਕਰਕੇ ਇਹਦਾ ਰਿਮਾਂਡ ਲਿੱਤਾ ਜਾਵੇ। ਤੁਸੀਂ ਸਾਰੇ ਜਣੇ ਰਲ ਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ। ਭਗਵੰਤ ਮਾਨ ਸਰਕਾਰ ਅੱਗੇ ਮੇਰੀ ਬੇਨਤੀ ਹੈ, ਇਹ ਪੁਲਿਸ ਵਾਲੀ ਦੇ ਕੋਲ ਕਰੋੜਾਂ ਦੀ ਜਾਇਦਾਦ ਹੈ, ਉਹ ਕਿੱਥੋਂ ਆਈ ਹੈ, ਕਿੱਥੋਂ ਬਣਾਈ ਹੈ ਇਹਨੇ? ਤੁਸੀਂ ਇਹ ਸਾਰੀ ਜਾਂਚ ਪੜਤਾਲ ਕਰੋ, ਇਹਦੇ ਘਰ ਤੇ ਬਲਡੋਜ਼ਰ ਫੇਰੋ। ਲੋਕਾਂ ਦੇ ਘਰਾਂ ਤੇ ਬਲਡੋਜ਼ਰ ਫੇਰੇ ਆ, ਇਸ ਪੁਲਿਸ ਕਰਮਚਾਰੀਆਂ ਦੇ ਘਰਾਂ ਤੇ ਜੋ ਇਹੋ ਜਿਹਾ ਕੰਮ ਕਰਦੇ ਬਲਡੋਜ਼ਰ ਫੇਰੋ। ਮੇਰਾ ਘਰ ਉਜਾੜਿਆ ਸੀਗਾ, ਹੁਣ ਇਹਦਾ ਆਪਦਾ ਉਜੜਿਆਗਾ। ਪਰਮਾਤਮਾ ਇੱਥੇ ਇਨਸਾਫ ਕਰਦਾ ਹੁੰਦਾ। ਮੈਂ ਦੋਨੋਂ ਬੇਟੀਆਂ ਨਾਲ ਅੱਜ ਧੱਕੇ ਖਾ ਰਹੀ ਸੀ, ਰੁਲਦੀ ਸੀ। ਮੈਨੂੰ ਮੇਰਾ ਘਰ ਦਵਾਇਆ ਜਾਵੇ ਤੇ ਇਹਨੇ ਘਰ ਤੇ ਜੋ ਇਹਨੇ ਨਜਾਇਜ਼ ਬਣਾਇਆ, ਧੰਦਾ ਕਰਕੇ, ਗੰਦੇ ਕੰਮ ਕਰਕੇ ਇਹਨੇ ਬਣਾਇਆ, ਉਹਦੇ ਤੇ ਬਲਡੋਜ਼ਰ ਫੇਰਿਆ ਜਾਵੇ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, Punjab ਸਰਕਾਰ ਦੇ ਸਹਿਯੋਗ ਨਾਲ ਮੇਰੀ ਵੀਡੀਓ ਪਹੁੰਚਾਈ ਜਾਏ ਤੇ ਮੈਨੂੰ ਮੇਰਾ ਘਰ ਦਵਾਇਆ ਜਾਏ। ਬਾਕੀ ਧੰਨਵਾਦ। ਇਹ ਲੇਡੀ ਦਾ ਨਾਮ ਅਮਨਦੀਪ ਕੌਰ, ਬਠਿੰਡਾ, ਪਿੰਡ ਚੱਕ ਫਤਿਹ ਸਿੰਘ ਵਾਲਾ। ਪਰ ਮੌਕੇ ਤੇ ਇਹ ਡਾਟ ਗ੍ਰੀਨ ਦੇ ਵਿੱਚ ਰਹਿ ਰਹੀ ਸੀਗੀ, ਡਿਊਟੀ ਇਹ ਪੁਲਿਸ ਲਾਈਨ ਦੇ ਵਿੱਚ ਕਰ ਰਹੀ ਸੀ, ਜੋ ਕੱਲ ਕੀ ਚੰਗ ਥਾਰ ਗੱਡੀ ਦੇ ਵਿੱਚ ਰੰਗੇ ਹੱਥੀਂ ਚਿੱਟਾ ਵੇਚਦੀ ਫੜੀ ਗਈ ਹੈ।